ਵਿੱਚ ਪਈਆਂ ਹੋਈਆਂ ਲਾਲਸਾਵਾਂ।
ਅੱਜ ਗਿਆਨੀਹਰਪ੍ਰੀਤਸਿੰਘ ਵੱਲੋਂ ਸ਼ਹੀਦ ਸਿੰਘਾਂ ਦੀ ਬਰਸੀ ਮੌਕੇ ਇੱਕ ਸਟੂਡੈਂਟ ਫੈਡਰੇਸ਼ਨ ਵੱਲੋਂ ਮਨਾਏ ਜਾ ਰਹੇ ਸਮਾਗਮ ਦੌਰਾਨ ਜੋ ਗੱਲਾਂ ਕੀਤੀਆਂ ਗਈਆਂ, ਉਹ
ਹੁਣ ਇੱਕ ਆ ਕੇ ਕਹਿੰਦਾ ਹੈ, ਤੂੰ ਮੇਰੇ ਵੱਲ ਆ, ਮੈਂ ਤੈਨੂੰ ਰੋਟੀ ਦੇਵਾਂਗਾ, ਮੈਂ ਤੈਨੂੰ ਪਾਣੀ ਦੇਵਾਂਗਾ, ਮੈਂ ਤੈਨੂੰ ਮਕਾਨ ਦੇਵਾਂਗਾ, ਮੈਂ ਤੈਨੂੰ ਪੈਸੇ ਦੇਵਾਂਗਾ, ਮੈਂ ਤੈਨੂੰ ਕੱਪੜੇ ਦੇਵਾਂਗਾ, ਤੂੰ ਮੇਰੇ ਵੱਲ ਆ।
ਦਿਲ ਕੰਬਾਊ ਵੀ ਨੇ ਤੇ ਇੱਕ ਹੈਰਾਨੀਜਨਕ ਵੀ ਨੇ ਕਿ ਇੰਨਾ ਗੁੱਸਾ ਗਿਆਨੀਹਰਪ੍ਰੀਤਸਿੰਘ ਅੰਦਰ ਭਰਿਆ ਪਿਆ ਸੀ, ਜਿਹੜਾ ਉਹਨਾਂ ਨੇ ਅੱਜ ਕੱਢਿਆ ਬਾਦਲਾਂ ਦੇ ਖਿਲਾਫ।
ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿੰਦੇ ਐ ਪੁਰਖਾ, ਜਾਂ ਦਸਵੇਂ ਜਾਮੇ ਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਐ ਪੁਰਖਾ, ਜੇ ਮੇਰੇ ਵੱਲ ਆਉਣਾ ਤੇ ਤੈਨੂੰ ਸੀਸ ਤਲੀ ਤੇ ਰੱਖ ਕੇ ਆਉਣਾ ਪਊ।
ਉਹਨਾਂ ਨੇ ਕਿਹਾ ਕਿ ਤੁਸੀਂ ਮੱਥਾ ਨਾ ਲਾਓ, ਤੁਹਾਨੂੰ ਆਪਣਾ ਇਤਿਹਾਸ ਆਪ ਜਾਣੂ ਹੋਣਾ ਚਾਹੀਦਾ।
ਹੁਣ ਦੱਸੋ, ਜਦੋਂ ਮਨੁੱਖੀ ਮਨ ਦੇ ਵਿੱਚ ਲਾਲਸਾਵਾਂ ਪ੍ਰਬਲ ਹੈ
ਇੱਥੇ ਜਿੰਨੇ ਮੱਥਾ ਲਾਇਆ, ਉਹ ਕੋਈ ਅੱਜ ਤੱਕ ਬਚਿਆ ਨਹੀਂ, ਉਹਦੀਆਂ ਨਸਲਾਂ ਤੱਕ ਨਾਸ ਹੋ ਗਈਆਂ।
ਤੇ ਫਿਰ ਕਿਹੜੇ ਪਾਸੇ ਜਾਣਗੇ ਮਨੁੱਖ? ਗੁਰੂ ਨਾਨਕ ਸਾਹਿਬ ਵਾਲੇ ਪਾਸੇ, ਗੁਰੂ ਗੋਬਿੰਦ ਸਿੰਘ ਵਾਲੇ ਪਾਸੇ, ਜੋ ਕਹਿੰਦੇ ਆ ਸੀਸ ਤਲੀ ਤੇ ਰੱਖ ਕੇ ਆ,
ਉਹਨਾਂ ਨੇ ਬਾਅਦ ਵਿੱਚ ਤਾਂ ਇਹ ਵੀ ਕਿਹਾ ਕਿ ਸੁਖਬੀਰ ਸਿਆਂ, ਜਿਸ ਦਿਨ ਕੋਈ ਬੱਚਿਤਰ ਸਿਆਂ ਉੱਥੋਂ ਦਸਮ ਪਿਤਾ ਦੀ ਥਾਪੀ ਲੈ ਕੇ ਆ ਗਿਆ, ਤੇਰੇ ਉਹਨੇ ਚਿੱਥੜੇ ਚਿੱਥੜੇ ਕਰ ਦੇਣੇ ਆ ਤੇ ਤੇਰੇ ਲੇਲੜੇ ਵੀ ਨਹੀਂ ਬਚਣੇ ਜਿਹੜੇ ਤੇਰੀ ਅੱਜ ਪੁਸ਼ਤ ਪਨਾਹੀ ਕਰਦੇ ਪਏ ਨੇ।
ਜਾਂ ਉਸ ਪਾਸੇ ਜਿਹੜੇ ਕਹਿੰਦੇ ਆ ਰੋਟੀ ਵੀ ਫ੍ਰੀ, ਦਾਲ ਵੀ ਫ੍ਰੀ, ਆਟਾ ਵੀ ਫ੍ਰੀ, ਕਲਾਬਾਂ ਵੀ ਫ੍ਰੀ, ਢਮਕਾ ਵੀ ਫ੍ਰੀ। ਪਰ ਇੱਕ ਗੱਲ ਸੋਚੋ, ਸਫਲ ਕੌਣ? ਉਹ ਜਿਹੜਾ ਆਟੇ ਦਾਲ ਪਿੱਛੇ, ਰੋਟੀ ਪਿੱਛੇ, ਪੈਸੇ ਪਿੱਛੇ ਈਮਾਨ ਛੱਡ ਗਿਆ, ਧਰਮ ਛੱਡ ਗਿਆ,
ਹੁਣ ਉਹ ਲੇਲੜਿਆਂ ਵਿੱਚ ਤੁਸੀਂ ਆਪਣੇ ਆਪ ਜਾਣੂ, ਉਹ ਜਿਹੜੇ ਲੇਲੜੇ ਉਹਨਾਂ ਨੇ ਇਨਡਾਇਰੈਕਟਲੀ ਕਹੇ ਨੇ, ਉਹ ਲੇਲੜੇ ਉਹੀ ਹੋ ਸਕਦੇ ਨੇ ਜਿਹਨੂੰ ਅਸੀਂ ਮਾਮਾ ਸ਼ੁਕਨੀ ਵੀ ਕਹਿੰਦੇ ਆ ਤੇ ਜਿਹਨੂੰ ਅਸੀਂ ਐਸਜੀਪੀਸੀ ਪ੍ਰਧਾਨ ਵੀ ਕਹਿੰਦੇ ਆ ਤੇ ਜਿਹਨੂੰ ਅਸੀਂ ਇੱਕ ਅਕਾਲੀ ਦਲ ਚੋਂ ਕੱਢਿਆ ਲੀਡਰ ਵੀ ਕਹਿੰਦੇ ਆ।
ਜਾਂ ਉਹ ਜਿਹਨੇ ਧਰਮ ਲਈ ਸਿਰ ਦਿੱਤਾ? ਇਤਿਹਾਸ ਕਿਹਦਾ ਲਿਖਿਆ ਜਾਊਗਾ? ਇਤਿਹਾਸ ਸਿਰ ਦੇਣ ਵਾਲਿਆਂ ਦਾ ਲਿਖਿਆ ਜਾਊਗਾ। ਰੋਟੀ ਦਾਲ ਪਿੱਛੇ, ਆਟੇ ਪਿੱਛੇ ਆਪਣਾ ਧਰਮ ਛੱਡਣ ਵਾਲਿਆਂ ਦਾ ਇਤਿਹਾਸ।
ਹੁਣ ਤਿੰਨ ਤਿੰਨ ਜਾਣੇ ਜਦੋਂ ਇਹੋ ਜਿਹੇ ਹੋਣਗੇ, ਉਹਨਾਂ ਨੂੰ ਹੀ ਲੇਲੜੇ ਕਿਹਾ ਜਾ ਸਕਦਾ ਹੈ।
ਲਿਖਿਆ
ਬਾਕੀ ਤਾਂ ਉਹਨਾਂ ਨੇ ਬਰੀਫਲੀ 'ਚ ਨਹੀਂ ਦੱਸਿਆ ਵੀ ਲੇਲੜੇ ਕਿਹਨੂੰ ਕਿਹਾ, ਪਰ ਇਹ ਜ਼ਰੂਰ ਕਿਹਾ ਕਿ ਸੁਖਬੀਰ ਸਿੰਘ
ਪਰ ਫਿਕਰ ਵਾਲੀ ਗੱਲ ਨਹੀਂ ਹੈ। ਕਦੇ ਹੀਰੇ ਸੜਕਾਂ ਦੇ ਉੱਤੇ ਰੁਲਦੇ ਦੇਖੇ?
ਕਿ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਪੜ੍ਹ, ਜਦੋਂ ਉਹਨਾਂ ਨੇ ਬਚਿੱਤਰ ਸਿੰਘ ਨੂੰ ਕਿਹਾ ਸੀ ਹਾਥੀ ਨੂੰ ਮਾਰਨ ਲਈ, ਤੇ ਦਾਰੂ ਪੀਤੀ ਜਿਹੜਾ ਹਾਥੀ ਸੀ ਉਹਨੂੰ ਵੀ ਬਚਿੱਤਰ ਸਿੰਘ ਨੇ ਨਾਗਣੀ ਮਾਰ ਮਾਰ ਮੁਕਾਇਆ ਸੀ।
ਉਹ ਹਮੇਸ਼ਾ ਹੀ ਜੌਹਰੀ ਦੀਆਂ ਤਿਜੋਰੀਆਂ ਦੇ ਵਿੱਚ, ਜੋ ਬੜੀਆਂ ਮਹਿੰਗੀਆਂ ਹੁੰਦੀਆਂ ਨੇ, ਜੋ ਬੜੇ ਮਹਿੰਗੇ ਡੱਬਿਆਂ ਦੇ ਵਿੱਚ ਪਏ ਹੁੰਦੇ, ਮਖਮਲੀ ਕੱਪੜਿਆਂ ਦੇ ਉੱਤੇ, ਸੜਕਾਂ ਦੇ ਉੱਤੇ ਰੇਤ, ਪੱਥਰ, ਬਜਰੀ ਤੇ ਆਮ ਖੁੱਲਰੀ ਦਿਸਦੀ।
ਤੇ ਤੇਰਾ ਹਾਲ ਵੀ ਇਹਨਾਂ ਨੇ ਲੇਲੜਿਆਂ ਨੇ ਉਹੀ ਕਰ ਦਿੱਤਾ ਜਿਨ੍ਹਾਂ ਤੈਨੂੰ ਉਹੀ ਤਵੀਆਂ ਬੰਨ੍ਹੀਆਂ।
ਗੁਰੂ ਨਾਨਕ ਸਾਹਿਬ ਦਾ ਸਿੱਖ ਹੀਰਾ ਹੈ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਦੀ ਪਾਹੁਲ ਦੇ ਨਾਲ ਘੜ ਕੇ ਵਿਛਾ ਦਿੱਤਾ ਹੈ,
ਪਹਿਲੀ ਬੰਨੀ ਏ ਹੰਕਾਰ ਦੀ ਏ। ਉਹਨਾਂ ਕਿਹਾ ਸੁਖਬੀਰ ਜੀ, ਤੁਸੀਂ ਬਸ ਜਥੇਦਾਰ ਸਾਂਭ ਲਓ, ਬਾਕੀ ਕੋਈ ਗੱਲ ਨਹੀਂ।
ਉਹ ਆਮ ਨਹੀਂ ਮਿਲੇਗਾ, ਉਹ ਆਮ ਨਹੀਂ ਮਿਲੇਗਾ।
ਦੂਜੀ ਬੰਨੀ ਏ ਉਹਨਾਂ ਨੇ ਤੈਨੂੰ ਐਸਜੀਪੀਸੀ ਦੀ, ਉਹਨਾਂ ਨੇ ਕਿਹਾ ਬਸ ਐਸਜੀਪੀਸੀ ਆਪਣੇ ਕੋਲ, ਤੁਸੀਂ ਪਰਵਾਹ ਨਾ ਕਰੋ।
ਇਹ ਧਰਤੀ ਉੱਤੇ ਕੀ ਹੋਇਆ? ਪਰ ਬਹੁਤ ਨੂੰ ਡੋਮੀਨੇਟ ਕਰੇ।
ਤੀਜੀ ਬੰਨੀ ਏ ਉਹਨਾਂ ਨੇ ਉਹਨਾਂ ਨੇ ਕਿਹਾ ਜਥੇਦਾਰ ਆਪਣੇ ਹੀ ਨੇ, ਤੁਸੀਂ ਪਰਵਾਹ ਨਾ ਕਰੋ।
ਜਦੋਂ ਅੰਗਰੇਜ਼ੀ ਵਿੱਚ ਜਿਹੜਾ ਸਾਹਿਬ ਵਿਖੇ ਕਰਨ ਲੱਗਾ
ਇਸੇ ਤਰ੍ਹਾਂ ਸੁਣਾਉਂਦੇ ਸੁਣਾਉਂਦੇ ਉਹਨਾਂ ਨੇ ਛੇ ਤੋਂ ਲੈ ਕੇ ਸੱਤ ਤਵੀਆਂ ਤੱਕ ਇੱਦਾਂ ਕਿਹਾ ਤੇ ਸੱਤ ਉਹਨਾਂ ਨੇ ਇਹ ਚੀਜ਼ਾਂ ਸੁਣਾਈਆਂ ਜੋ ਜੋ ਉਹਨਾਂ ਨੇ ਫਸੀਲ ਦੇ ਹੁਕਮਨਾਮੇ ਦੀ
ਇਹਨਾਂ ਨੂੰ ਸਿੱਖਾਂ ਦੇ ਬਾਲ ਬੂਟਿਆਂ ਦੇ ਉੱਤੇ ਪੰਜਾਬ ਸਰਕਾਰ ਨੇ ਸਿੱਖ
ਪੂਰੀ ਤਰ੍ਹਾਂ ਜੋ ਆਪਾਂ ਕਹਿੰਦੇ ਉਸ ਨੂੰ ਟਿੱਚ ਕਰਕੇ ਮੰਨਿਆ, ਉਹ ਚੀਜ਼ ਨੂੰ ਉਹਨਾਂ ਨੇ ਅੱਜ
ਮੈਂ ਕਿੰਨੇ ਰਹਿ ਗਏ? ਉਹਨਾਂ ਪਹਿਲਾਂ ਜਿਹੜੀ ਮਰਦਮਸ਼ੁਮਾਰੀ ਹੋਈ ਸੀ, ਮੈਂ ਕਿਹਾ ਮਰਦਮਸ਼ੁਮਾਰੀ ਹੋਈ
ਇੱਕ ਭਰੀ ਸਭਾ ਦੇ ਵਿੱਚ ਇਹ ਕਹਿ ਕੇ ਜਦੋਂ ਬੋਲੇ ਤਾਂ ਉਸ ਵੇਲੇ ਜੈਕਾਰਿਆਂ ਦੀ ਗੂੰਜ ਵਿੱਚ ਸੰਗਤਾਂ ਦਾ ਵੀ ਰੋਹ ਦੇਖਣ ਵਾਲਾ ਸੀ। ਉਹਨਾਂ ਦਾ ਕਹਿਣਾ ਸੀ ਕਿ ਉਸ ਦਿਨ ਸਾਫ਼-ਸਾਫ਼ ਜਦੋਂ ਇਹਨਾਂ ਨੇ ਪੇਸ਼ੀ ਕਰਨੀ ਸੀ ਦੋ ਦਸੰਬਰ ਨੂੰ, ਤੇ ਇਹਨਾਂ ਨੂੰ ਉਸ ਤੋਂ ਹਫ਼ਤਾ ਪਹਿਲੇ ਸੀ ਕਹਿ ਦਿੱਤਾ ਸੀ ਕਿ ਤੁਹਾਡੇ ਨਾਲ ਕੋਈ ਮੰਡੀਰ ਜਾਂ ਕੋਈ ਤੁਹਾਡੇ ਨਾਲ ਇਕੱਠ ਨਹੀਂ ਆਉਣਾ ਚਾਹੀਦਾ, ਐਵੇਂ ਇੱਥੇ ਆ ਕੇ ਕੋਈ ਉੱਦਾਂ ਦੀ ਗੱਲ ਨਾ ਹੋਵੇ।
ਹਜ਼ਾਰ ਸਿੰਘ ਵੀ ਰਹਿ ਗਏ, ਪੰਜਾਹ ਪਰਸੈਂਟ ਤਾਂ ਬਹੁਤ ਘੱਟ ਹੈ। ਮੈਂ ਕਿਹਾ ਜੇ ਹਜ਼ਾਰ ਵੀ ਰਹਿ ਗਿਆ, ਸਰਕਾਰ ਬੇਸ਼ੱਕ ਨਾ ਬਣਾ ਸਕੇ, ਪਰ ਜਿਹਦੀ ਸਰਕਾਰ ਬਣੀ ਹੈ ਨਾ, ਉਹਦੀ ਜੀਭ 'ਚ ਲੂਣ ਜ਼ਰੂਰ ਪਾ ਦਿਓ,
ਉਹ ਕਹਿੰਦੇ ਕਿ ਆਪਾਂ ਫਿਰ ਵੀ ਆਪਣੇ ਜਿਹੜੇ ਸਿੰਘ ਸੀ ਉਹਨਾਂ ਨੂੰ ਅਸੀਂ ਕਿਹਾ ਹੋਇਆ ਸੀ ਕਿ ਤੁਸੀਂ ਵੀ ਆਪਣਾ ਇਕੱਠ ਲੈ ਕੇ ਆਉਣਾ, ਤਾਂ ਜੋ ਜੇਕਰ ਇਹਨਾਂ ਦੀ ਬਦਮਾਸ਼ੀ ਉੱਥੇ ਚੱਲਣ ਨਹੀਂ ਦੇਣੀ ਸ੍ਰੀ ਅਕਾਲ ਤਖਤ ਸਾਹਿਬ ਤੇ।
ਚੱਲਣ ਨਹੀਂ ਦੇਣੀ। ਕਹਿੰਦਾ ਕਿਉਂ? ਮੈਂ ਕਿਹਾ ਗੁਰੂ ਗੋਬਿੰਦ ਸਿੰਘ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਦੀ ਕਲਾ ਹੈ।
ਜੇ ਬਦਮਾਸ਼ ਇਕੱਠੇ ਹੋ ਕੇ ਆਉਂਦੇ ਨੇ ਤੇ ਇਹ ਹਜ਼ਾਰ ਆਉਣ ਤੇ ਤੁਸੀਂ ਦੋ ਹਜ਼ਾਰ ਉਹ ਅਸੀਂ ਇੱਦਾਂ ਦਾ ਇੰਤਜ਼ਾਮ ਕੀਤਾ ਹੈ।
ਅੱਜ ਜਿਹੜਾ ਸਾਮਰਾਜ ਹੈ, ਅੱਜ ਜਿਹੜੀ ਸਟੇਟ ਹੈ, ਇਹ ਮੁਗਲਾਂ ਨਾਲੋਂ ਤਾਕਤਵਰ ਤਾਂ ਨਹੀਂ ਨਾ ਹੈ।
ਤੇ ਉਹਨਾਂ ਕਿਹਾ ਕਿ ਉਸ ਦਿਨ ਸੰਗਤਾਂ ਵਿੱਚ ਜਦੋਂ ਇਹਨਾਂ ਨੇ ਦੇਖਿਆ ਤੇ ਇਹਨਾਂ ਨੂੰ ਫਿਰ ਹਾਂਜੀ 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 ਕਰਨਾ ਪੈ ਗਿਆ।
ਮੁਗਲਾਂ ਦਾ ਰਾਜ ਕਿੱਥੇ ਤੱਕ? ਅੱਜ ਦਾ ਅਫਗਾਨਿਸਤਾਨ, ਅੱਧਾ ਈਰਾਨ, ਪੂਰਾ ਪਾਕਿਸਤਾਨ, ਪੂਰਾ ਬੰਗਲਾਦੇਸ਼ ਤੇ ਪੂਰਾ ਭਾਰਤ।
ਤੇ ਉਸ ਤੋਂ ਬਾਅਦ ਇਹਨਾਂ ਨੇ ਮੇਰਾ ਹਿਸਾਬ ਲਾਣਾ ਸ਼ੁਰੂ ਕਰ ਦਿੱਤਾ।
ਐਡਾ ਵੱਡਾ ਸੀ ਨਾ ਮੁਗਲਾਂ ਦਾ ਰਾਜ।
ਤੇ ਪਰ ਮੈਂ ਉਹਨਾਂ ਵਿੱਚੋਂ ਨਹੀਂ ਜਿਹੜੇ ਤਖਤ ਸਾਹਿਬਾਨ ਤੇ ਬੈਠ ਕੇ ਗਲਤ ਫੈਸਲੇ ਕਰ ਜਾਣ, ਉਹਨਾਂ ਦੀਆਂ ਵੀ ਨਸਲਾਂ ਤੱਕ ਡੁੱਬ ਜਾਂਦੀਆਂ ਨੇ।
ਔਰੰਗਜ਼ੇਬ ਦਾ ਰਾਜ ਪੰਜਾਹ ਸਾਲ ਦਾ, ਤੇ ਸਿੱਖ ਕਿੰਨੇ ਸੀ? ਚਾਲੀ ਕੁ ਹਜ਼ਾਰ, ਪੰਜਾਹ ਹਜ਼ਾਰ। ਇੰਨੀ ਕੁ ਆਬਾਦੀ ਪੰਜਾਹ ਕੁ ਲੱਖ।
ਮਾਲਕ ਨੇ ਸ਼ੁਕਰ ਏ ਮੈਨੂੰ ਇਸ ਚੀਜ਼ ਤੋਂ ਬਚਾ ਲਿਆ।
ਮੈਂ ਕਿਹਾ ਕੀਤਾ ਮੁਗਲ ਸਾਮਰਾਜ ਯਮਨਾ ਤੋਂ ਲੈ ਕੇ ਅਟਕ ਦਰਿਆ ਤੱਕ ਇਹ ਜਿਹੜਾ ਪੰਜਾਬ ਦਾ ਰੀਜਨ ਹੈ, ਇੱਥੋਂ ਮੁਗਲ ਰਾਜ ਦੀਆਂ ਸੱਤ ਸੌ ਸਾਲ ਤੋਂ ਚੱਲਦੀਆਂ ਜੜ੍ਹਾਂ ਨੂੰ ਪੁੱਟਣ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਸੀ।
ਉਹਨਾਂ ਨੇ ਅੱਗੇ ਜਾਂਦੇ ਵੀ ਕਿਹਾ, ਉਹ ਕਹਿੰਦੇ ਕਹਿੰਦੇ ਇਹਨਾਂ ਦੇ ਬੰਦਿਆਂ ਨੇ ਇੱਥੋਂ ਤੱਕ ਵੀ ਕਹਿ ਤਾ, ਸੁਖਬੀਰ ਜੀ ਪਰਵਾਹ ਨਾ ਕਰੋ, ਆਪਣਾ I T cell ਬੜਾ ਮਜ਼ਬੂਤ ਹੈ, ਜਿਹੜਾ ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਣ 'ਚ ਕਹਿੰਦੇ ਬਾਅਦ ਵਿੱਚ ਉਹ ਸਾਹਮਣੇ ਵੀ ਆਇਆ ਤੇ ਕਹਿੰਦੇ ਮੈਨੂੰ ਕੋਈ ਪਰਵਾਹ ਨਹੀਂ, ਇਹਨਾਂ ਨੇ ਜਥੇਦਾਰ ਤੋਂ ਹਟਾਇਆ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਇਹਨਾਂ ਦੇ ਅੱਗੋਂ ਵੀ ਜਾ ਕੇ ਹੋਰ ਹਾਲੇ ਗੱਲਾਂ ਦੱਸਾਂਗਾ ਸੰਗਤ ਸਾਹਮਣੇ ਤੇ ਸੰਗਤ ਹੀ ਫੈਸਲਾ ਕਰੇਗੀ।
ਫਰਕ ਕੀ ਹੈ? ਫੜ ਨਹੀਂ ਸਕੀ ਸਿੱਖਾਂ ਤੇ ਅੱਜ ਤੇ ਸਿੱਖ ਅਪਣਾਉਣ ਵਾਲਾ। ਫਰਕ ਇਹ ਹੈ ਵੀ ਉਸ ਵੇਲੇ ਦੇ ਜਿਹੜੇ ਸਿੱਖ ਸੀ ਨਾ, ਉਹਨਾਂ ਦਾ ਟੋਟਲ ਹੀ ਭਰੋਸਾ ਜਿਹੜਾ ਹੈ ਉਹ ਗੁਰੂ, ਟੋਟਲ ਭਰੋਸਾ ਗੁਰੂ।
ਦੇਖਦੇ ਆਉਣ ਵਾਲੇ ਦਿਨਾਂ ਵਿੱਚ ਹੁਣ ਕੀ ਰੰਗ ਲਿਆਂਦੀ ਸਿਆਸਤ ਤੇ ਕੀ ਰੰਗ ਲਿਆਂਦੀ ਏ ਪੰਥਕ ਸਿਆਸਤ ਤੇ ਕੀ ਰੰਗ ਲਿਆਂਦੀ ਏ ਨਵੀਂ ਆਈ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੀ, ਕਿਉਂਕਿ ਇਹਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਸਿੱਧੇ ਸਿੱਧੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨਹੀਂ, ਇਹ ਸ਼੍ਰੋਮਣੀ ਭਗੌੜਾ ਦਲ ਹੈ।
ਅੱਜ ਟੋਟਲ ਭਰੋਸਾ ਜਿਹੜਾ ਉਹ ਬਣ ਗਿਆ ਗਿਆਨੀ ਸਾਢੇ ਸੱਤ। ਤੇ ਜਿਸ ਦਿਨ ਗੁਰੂ ਤੇ ਭਰੋਸਾ ਜਾਗ ਪਿਆ ਸਿੱਖਾਂ ਦਾ, ਉਸ ਦਿਨ ਸ਼੍ਰੋਮਣੀ ਕਮੇਟੀ ਦਾ ਖੁਦ ਜਿਹੜਾ ਹੈ
ਉਹਨਾਂ ਨੇ ਦੋ ਤਿੰਨ ਵਾਰ ਬਾਰ-ਬਾਰ ਇਹੀ ਗੱਲ ਕਿਹਾ।
ਉਸ ਦਿਨ ਗੁਰੂ ਤੇ ਭਰੋਸਾ ਪੈਦਾ ਹੋ ਗਿਆ।
ਉਹ ਕਹਿੰਦੇ ਹੁਣ ਇਹ ਸ਼੍ਰੋਮਣੀ ਅਕਾਲੀ ਦਲ ਨਹੀਂ, ਇਹ ਸ਼੍ਰੋਮਣੀ ਭਗੌੜਾ ਦਲ ਹੈ, ਜੋ ਸ੍ਰੀ ਅਕਾਲ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਇਆ ਹੈ।
ਅਸੀਂ।
ਕਿਉਂਕਿ ਇਹਨਾਂ ਨੂੰ ਇਹੀ ਸੀ ਕਿ ਜਥੇਦਾਰ ਸਾਡੇ ਨੌਕਰ ਨੇ। ਪਹਿਲੇ ਇਹਨਾਂ ਨੇ ਇਸੇ ਤਰ੍ਹਾਂ ਪੰਜ ਪਿਆਰਿਆਂ ਨੂੰ ਹੀ ਹਟਾਇਆ ਸੀ। ਉਹਨਾਂ ਨੂੰ ਜਦੋਂ ਹੁੰਦਾ ਏ ਤੇ ਉਹਨਾਂ ਨੂੰ ਬਸ ਇਹ ਹੈ ਕਿ ਸਾਡਾ ਕਬਜ਼ਾ ਸ਼੍ਰੋਮਣੀ ਕਮੇਟੀ ਤੇ ਹੈਗਾ ਤੇ ਸਿੱਧੀ ਤਲਵਾਰ ਜਥੇਦਾਰਾਂ ਤੇ ਲਟਕਾਓ। ਹੋਰ ਵੀ ਉਹ ਗੱਲਾਂ ਉਹਨਾਂ ਨੇ ਬਰੀਫਲੀ ਕੀਤੀਆਂ। ਹੁਣ ਤੁਸੀਂ ਸਾਰੀ ਇਹ ਵੀਡੀਓ ਸੁਣਨਾ ਤੇ ਜੇ ਤੁਹਾਨੂੰ ਚੰਗੀ ਲੱਗੇ ਤੇ ਕਮੈਂਟ ਕਰਨਾ ਤਾਂ ਜੋ ਅਸੀਂ ਤੁਹਾਨੂੰ ਹੋਰ ਵੀਡੀਓ ਦਈਏ ਤੇ ਤੁਸੀਂ ਸਾਡਾ ਮਨੋਬਲ ਵਧਾਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕੈਮਰਾਮੈਨ ਲਵਪ੍ਰੀਤ ਨਾਲ ਅਮਨਦੀਪ ਸਿੰਘ ਰਾਜਾ, ਜਲੰਧਰ।
ਐ ਪੁਰਖਾ, ਜੇ ਮੇਰੇ ਵੱਲ ਆਉਣਾ ਤੇ ਤੈਨੂੰ ਸੀਸ ਤਲੀ ਤੇ ਰੱਖ ਕੇ ਆਉਣਾ ਪਊਗਾ। ਹੁਣ ਦੱਸੋ, ਜਦੋਂ ਮਨੁੱਖੀ ਮਨ ਦੇ ਵਿੱਚ ਲਾਲਸਾਵਾਂ ਪ੍ਰਬਲ ਹੈ ਤੇ ਫਿਰ ਕਿਹੜੇ ਪਾਸੇ ਜਾਣਗੇ ਮਨੁੱਖ? ਗੁਰੂ ਨਾਨਕ ਸਾਹਿਬ ਵਾਲੇ ਪਾਸੇ, ਗੁਰੂ ਗੋਬਿੰਦ ਸਿੰਘ ਵਾਲੇ ਪਾਸੇ, ਜੋ ਕਹਿੰਦੇ ਆ ਸੀਸ ਤਲੀ ਤੇ ਰੱਖ ਕੇ ਆ, ਜਾਂ ਉਸ ਪਾਸੇ ਜਿਹੜੇ ਕਹਿੰਦੇ ਆ ਰੋਟੀ ਵੀ ਫ੍ਰੀ, ਦਾਲ ਵੀ ਫ੍ਰੀ, ਆਟਾ ਵੀ ਫ੍ਰੀ, ਫਲਾਨਾ ਵੀ ਫ੍ਰੀ, ਢਮਕਾ ਵੀ ਫ੍ਰੀ। ਪਰ ਇੱਕ ਗੱਲ ਸੋਚੋ, ਸਫਲ ਕੌਣ ਹੈ? ਉਹ ਜਿਹੜਾ ਆਟੇ ਦਾਲ ਪਿੱਛੇ, ਰੋਟੀ ਪਿੱਛੇ, ਪੈਸੇ ਪਿੱਛੇ ਈਮਾਨ ਛੱਡ ਗਿਆ, ਧਰਮ ਛੱਡ ਗਿਆ, ਜਾਂ ਉਹ ਜਿਹਨੇ ਧਰਮ ਲਈ ਸਿਰ ਦਿੱਤਾ? ਇਤਿਹਾਸ ਕਿਹਦਾ ਲਿਖਿਆ ਜਾਊਗਾ? ਇਤਿਹਾਸ ਸਿਰ ਦੇਣ ਵਾਲਿਆਂ ਦਾ ਲਿਖਿਆ ਜਾਊਗਾ। ਰੋਟੀ ਦਾਲ ਪਿੱਛੇ, ਆਟੇ ਪਿੱਛੇ ਆਪਣਾ ਧਰਮ ਛੱਡਣ ਵਾਲਿਆਂ ਦਾ ਇਤਿਹਾਸ ਨਹੀਂ ਲਿਖਿਆ। ਇਸ ਕਰਕੇ ਇਹ ਸਾਜ਼ਿਸ਼ ਕਰ, ਪਰ ਫਿਕਰ ਵਾਲੀ ਗੱਲ ਨਹੀਂ ਹੈ। ਸਾਹਿਬ ਦਾ ਸਿੱਖ ਹੀਰਾ ਹੈ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਦੀ ਪਾਹੁਲ ਦੇ ਨਾਲ ਘੜ ਕੇ ਲਿਸ਼ਕਾ ਦਿੱਤਾ। ਉਹ ਆਮ ਦੋ ਦਸੰਬਰ ਨੂੰ ਜੋ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਉਹ ਹੁਕਮਨਾਮਾ ਇਸ ਕਰਕੇ ਜਿਹੜਾ ਹੋ ਗਿਆ ਕਿਉਂਕਿ ਰਾਜਨੀਤਿਕ ਕਲਾਬਾਜ਼ੀਆਂ ਦੀ ਥੋੜੀ ਥੋੜੀ ਸਮਝ ਆ ਗਈ ਸੀ। ਦਸ ਪੰਦਰਾਂ ਦਿਨ ਪਹਿਲਾਂ ਪਤਾ ਲੱਗ ਗਿਆ ਕਿ ਜਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਕਰੋਗੇ ਨਾ, ਵੱਡੀ ਗਿਣਤੀ 'ਚ ਗੁੰਡਾ ਬ੍ਰਿਗੇਡ ਆਊ। ਅਸੀਂ ਚਿੱਠੀਆਂ 'ਚ ਲਿਖਤਾ ਵੀ ਜੇ ਇੱਥੇ ਆ ਕੇ ਹੁੱਲੜਬਾਜ਼ੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ। ਜਦੋਂ ਚਿੱਠੀਆਂ ਕੱਢੀਆਂ ਨਾ, ਉਹਨਾਂ ਚਿੱਠੀਆਂ 'ਚ ਇਹਨਾਂ ਲੀਡਰਾਂ ਨੂੰ ਲਿਖਤਾ ਵੀ ਜੇ ਇੱਥੇ ਹੁੱਲੜਬਾਜ਼ੀ ਹੋ ਗਈ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ ਜਾਓ। ਚਿੱਠੀਆਂ 'ਚ ਲਿਖਿਆ ਹੋਇਆ, ਰਿਕਾਰਡਡ ਨੇ। ਪਰ ਫਿਰ ਵੀ ਭਰੋਸਾ ਨਹੀਂ ਕੀਤਾ। ਸਾਨੂੰ ਪਤਾ ਸੀ ਅਸੀਂ ਵੱਡੀ ਗਿਣਤੀ 'ਚ ਆ ਭਾਈ ਮੇਜਰ ਸਿੰਘ ਵਰਗੇ ਜਿਹੜੇ ਸਿੱਖ ਸੀ, ਇਹਨਾਂ ਨੂੰ ਫੋਨ ਕਰਕੇ ਕਹਿ ਤਾ ਵੀ ਵੀਹ ਵੀਹ ਪੰਜਾਹ ਪੰਜਾਹ ਬੰਦੇ ਲੈ ਕੇ ਆ। ਜੇ ਸੌ ਲੈ ਕੇ ਆਉਣਗੇ, ਸਾਡਾ ਪੰਜ ਸੌ ਸੰਗਤ ਦਾ ਬੰਦਾ ਹੋਣਾ ਚਾਹੀਦਾ। ਜੇ ਦੋ ਸੌ ਲੈ ਕੇ ਆਉਣਗੇ ਤੇ ਸਾਡਾ ਹਜ਼ਾਰ ਹੋਣਾ ਚਾਹੀਦਾ ਸੰਗਤ 'ਚ ਬੈਠਾ। ਔਰ ਬੈਠਾ ਸੀ।
ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਵ ਇੰਨਾ ਜ਼ਿਆਦਾ ਸੀ ਕਿ ਵਿੱਚ ਘੁਸਪੈਠ ਕੀਤਾ ਗੁੰਡਾ ਬ੍ਰਿਗੇਡ ਜਿਹੜਾ, ਉਹ ਅੱਖਾਂ ਹੀ ਨਹੀਂ ਚੱਕ ਸਕੇ, ਅੱਖਾਂ ਹੀ ਨਹੀਂ ਚੱਕ ਸਕੇ। ਸਿੰਘ ਸਾਹਿਬਾਨ ਗਵਾਹ ਨੇ ਮੇਰੇ ਸਾਥੀ। ਜਲਾਓ ਅਕਾਲ ਤਖਤ ਸਾਹਿਬ। ਮੈਂ ਸੱਚੀ ਗੱਲ ਦੱਸਾਂ, ਜਿਹੜੇ ਸਾਡੇ ਇਤਿਹਾਸਕ ਸਥਾਨ ਹੈ ਨਾ, ਜਿੱਥੇ ਲਹੂ ਡੁੱਲਿਆ ਸ਼ਹੀਦਾਂ ਦਾ, ਜਾਂ ਜਿੱਥੇ ਗੁਰੂ ਸਾਹਿਬਾਨ ਨੇ ਚਰਨ ਪਾਏ ਨੇ ਜਾਂ ਘਾਲਨਾਵਾਂ ਘਾਲੀਆਂ ਨੇ, ਇਹਨਾਂ 'ਚ ਅਜ਼ਮਤ ਹੈ ਅੱਜ ਵੀ। ਕੋਈ ਮੰਨੇ ਕੋਈ ਨਾ ਮੰਨੇ, ਅਜ਼ਮਤ ਜਿਹੜੀ ਹੈ ਉਹ ਅੱਜ ਵੀ ਹੈ। ਤਖਤਾਂ ਦੀ ਅਜ਼ਮਤ ਨੂੰ ਨਕਾਰਦਾ ਹੈ, ਚਾਹੇ ਸਾਡੇ ਵਰਗਾ ਉੱਥੇ ਬੈਠਾ ਉਹ ਜਥੇਦਾਰ ਹੋਵੇ ਤੇ ਚਾਹੇ ਕੋਈ ਦੂਜਾ ਹੋਵੇ, ਉਹਦਾ ਹਸ਼ਰ ਬਹੁਤ ਮਾੜਾ ਹੁੰਦਾ। ਟਕਰਾਇਆ ਉਹ ਖਤਮ ਹੋਇਆ। ਸੋਚਿਆ ਵੀ ਆ ਸਾਡੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਜਿਹੜੀ ਕਿਚਨ ਕੈਬਨਿਟ ਹੈ, ਉਹਨਾਂ ਨੇ ਵੀ ਇਹਨੂੰ ਤਿਆਰ ਕੀਤਾ। ਇਹਦੇ ਮੱਥੇ ਤੇ ਸੱਤ ਤਵੀਆਂ ਬੰਨ੍ਹਤੀਆਂ। ਪਹਿਲੀ ਤਵੀ ਪਤਾ ਕਿਹੜੀ ਬੰਨ੍ਹੀ? ਕਹਿੰਦੇ ਪ੍ਰਧਾਨ ਜੀ ਫਿਕਰ ਨਾ ਕਰੋ, ਤੁਸੀਂ ਗ੍ਰੇਟ ਹੋ। ਦੂਜੀ ਤਵੀ ਬੰਨ੍ਹਤੀ, ਫਿਕਰ ਨਾ ਕਰੋ, ਜਥੇਦਾਰਾਂ ਨੂੰ ਸਾਂਭ ਲਿਆ ਜੇ, ਕਰ ਲਿਆ ਜੇ ਕਾਬੂ। ਤੀਜੀ ਤਵੀ ਬੰਨ੍ਹਤੀ, ਉਹ ਮਹਾਰਾਜ ਫਿਕਰ ਨਾ ਕਰੋ, ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ 'ਚ ਹੈ। ਚੌਥੀ ਤਵੀ ਬੰਨ੍ਹਤੀ, ਪੈਸਾ ਬੜਾ ਆਪਣੇ ਕੋਲੇ, ਬਹੁਤ ਪੈਸਾ ਹੈ, ਪਰਵਾਹ ਨਾ ਕਰੋ। ਤੇ ਪੰਜਵੀਂ ਤਵੀ ਬੰਨ੍ਹਤੀ, ਆਪਣਾ ਤਗੜਾ IT wing ਹੈ ਜੀ, ਗਾਲਾਂ ਕੱਢਣ ਲਈ ਧੀਆਂ ਭੈਣਾਂ ਦੀਆਂ ਬਹੁਤ ਟ੍ਰੇਨ ਕੀਤਾ ਹੋਇਆ ਜੀ ਉਹ, ਫਿਕਰ ਨਾ ਕਰੋ। ਤੇ ਸੱਤਵੀਂ ਤਵੀ ਬੰਨ੍ਹਤੀ, ਆਪਣੇ ਕੋਲੇ ਚੋਣ ਨਿਸ਼ਾਨ ਵੀ ਹੈਗਾ ਜੀ, ਤੇ ਨਸ਼ਾ ਕਿਹੜਾ ਪਿਆ ਤਾ ਹੰਕਾਰ ਦਾ, ਕਹਿੰਦੇ ਮਾਰ ਢੁੱਡ ਅਕਾਲ ਤਖਤ ਨੂੰ, ਤੇ ਉਹਨੇ ਢੁੱਡਾਂ ਮਾਰਨੀਆਂ ਸ਼ੁਰੂ ਕਰਤੀਆਂ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਸਿੰਘ, ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਕੋਈ ਬੱਚਿਤਰ ਸਿੰਘ ਆ ਗਿਆ ਨਾ, ਸੱਤੇ ਚੀਰ ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂ ਨਾ ਕੇ।
ਬੋਲੇ ਸੋ ਨਿਹਾਲ।
ਤੇ ਜਿਹੜੇ ਆ ਲੇਲੇ ਛੇਲੇ ਜੇ ਮਗਰ ਤੈਨੂੰ ਚੋਭਾ ਲਾ ਰਹੇ ਆ ਨਾ, ਸਭ ਤੋਂ ਪਹਿਲਾਂ ਇਹ ਰਗੜੇ ਜਾਣੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਇਤਿਹਾਸ ਹੈ ਸਾਡਾ।
ਇਹ ਇਤਿਹਾਸ ਹੈ ਸਾਡਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੁੱਡਾ ਮਾਰ ਰਹੇ, ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ। ਅੱਜ ਦੋ ਮਹੀਨੇ ਹੋ ਗਏ, ਸ੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ, ਵਰਕਿੰਗ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ। ਸਿੱਧਾ ਆਦੇਸ਼ ਸੱਤ ਮੈਂਬਰੀ ਕਮੇਟੀ ਨੂੰ ਸੀ। ਤੇ ਅਜੇ ਤੱਕ ਸੱਤ ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ। ਇਹ ਸ਼੍ਰੋਮਣੀ ਅਕਾਲੀ ਦਲ ਥੋੜ੍ਹੀ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ,
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸ਼੍ਰੋਮਣੀ ਭਗੌੜਾ ਦਲ। ਹੁਣ ਮੈਨੂੰ ਪੱਤਰਕਾਰ ਬੈਠੇ ਨੇ, ਸੰਗਤ ਬੈਠੀ ਹੈ।